ਸਤਿ ਸ਼੍ਰੀ ਅਕਾਲ ਜੀ, America News ਬੁਲੇਟਿਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਚਾਰ ਭਾਰਤੀ ਨੌਜਵਾਨਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ, ਪੈਂਤੀ ਸਾਲਾ ਭਾਰਤੀ ਨੌਜਵਾਨ ਦੇ ਕਤਲ ਦੇ ਲੱਗੇ ਦੋਸ਼। ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ Trump ਦੀਆਂ ਮੁਸੀਬਤਾਂ ਨਹੀਂ ਹੋ ਰਹੀਆਂ ਘੱਟ, ਪੰਜਾਹ ਲੱਖ ਡਾਲਰ ਜੁਰਮਾਨੇ ਦਾ ਹੁਕਮ ਬਰਕਰਾਰ। ਗੈਸ ਦੀਆਂ ਕੀਮਤਾਂ ਨੂੰ ਲੈ ਕੇ ਗੈਸ ਬਡੀ ਦਾ ਬਿਆਨ, ਦੋ ਹਜ਼ਾਰ ਪੱਚੀ ਦੇ ਵਿੱਚ ਵੀ ਘਟਦੀਆਂ ਰਹਿ ਸਕਦੀਆਂ ਨੇ ਗੈਸ ਦੀਆਂ ਕੀਮਤਾਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੇ ਵਿੱਚ ਚਾਰ ਭਾਰਤੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਕਿਉਂਕਿ ਉਹਨਾਂ ਨੇ ਇੱਕ ਭਾਰਤੀ ਵਿਅਕਤੀ ਦਾ ਕਤਲ ਕਰ ਦਿੱਤਾ ਸੀ। ਅਮਰੀਕੀ ਸਟੇਟ New Jersey ਦੇ ਵਿੱਚ ਇੱਕ ਪੈਂਤੀ ਸਾਲਾ ਭਾਰਤੀ ਵਿਅਕਤੀ ਦੀ ਮੌਤ ਦੇ ਸੰਬੰਧ ਦੇ ਵਿੱਚ ਗ੍ਰੀਨਵੁੱਡ, Indiana ਰਾਜ ਦੇ ਰਹਿਣ ਵਾਲੇ ਚਾਰ ਭਾਰਤੀ ਨੌਜਵਾਨਾਂ ਦੇ ਉੱਤੇ ਕਤਲ ਦਾ ਦੋਸ਼ ਲਗਾਇਆ ਗਿਆ ਹੈ। ਪੈਂਤੀ ਸਾਲਾ ਕੁਲਦੀਪ ਕੁਮਾਰ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਸੌਰਵ ਕੁਮਾਰ, ਗੌਰਵ ਸਿੰਘ, ਨਿਰਮਲ ਸਿੰਘ ਤੇ ਗੁਰਦੀਪ ਸਿੰਘ ਨਾਮਕ ਨੌਜਵਾਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਇਹਨਾਂ ਤੇ ਮੁਕੱਦਮਾ ਚੱਲ ਰਿਹਾ ਹੈ। Ocean County Prosecutor Bradley D Billhimer ਅਤੇ New Jersey State Police ਦੇ ਸੁਪਰਡੈਂਟ ਕਰਨਲ ਪੈਟਰਿਕ ਜੇ ਕੈਲਹਾਨ ਨੇ ਐਲਾਨ ਕੀਤਾ ਹੈ ਕਿ ਉੱਨੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਗ੍ਰੀਨਵੁੱਡ, Indiana ਦੇ ਰਹਿਣ ਵਾਲੇ ਤੇਈ ਸਾਲਾ ਸੌਰਵ ਕੁਮਾਰ, ਸਤਾਈ ਸਾਲਾ ਗੌਰਵ ਸਿੰਘ ਦੋਵਾਂ ਨੂੰ ਬਾਈ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਾਂ ਇਸ ਦੇ ਆਸ-ਪਾਸ Manchester ਟਾਊਨਸ਼ਿਪ 'ਚ ਭਾਰਤ ਦੇ ਪੈਂਤੀ ਸਾਲਾ ਕੁਲਦੀਪ ਕੁਮਾਰ ਦੀ ਮੌਤ ਦੇ ਸੰਬੰਧ ਦੇ ਵਿੱਚ ਕਤਲ ਤੇ ਕਤਲ ਦੀ ਸਾਜ਼ਿਸ਼ ਰਚਣ ਦਾ ਦੋਸ਼ ਲਗਾਇਆ ਗਿਆ ਸੀ। ਇਸ ਤੋਂ ਇਲਾਵਾ ਵੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਗ੍ਰੀਨਵੁੱਡ, Indiana ਦੇ ਰਹਿਣ ਵਾਲੇ ਤੀਹ ਸਾਲਾ ਨਿਰਮਲ ਸਿੰਘ ਅਤੇ ਬਾਈ ਸਾਲਾ ਗੁਰਦੀਪ ਸਿੰਘ ਤੇ ਸ੍ਰੀ ਕੁਮਾਰ ਦੀ ਮੌਤ ਦੇ ਸੰਬੰਧ 'ਚ ਇੱਕੋ ਜਿਹੇ ਅਪਰਾਧਾਂ ਦਾ ਦੋਸ਼ ਲਗਾਇਆ ਹੈ। ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਓਸ਼ੀਅਨ ਕਾਉਂਟੀ ਪ੍ਰੋਸੀਕਿਊਟਰ ਦੇ ਦਫ਼ਤਰ ਮੇਜਰ ਕ੍ਰਾਈਮ ਯੂਨਿਟ ਨਾਲ ਇੱਕ ਮ੍ਰਿਤਕ ਵਿਅਕਤੀ ਦੀ ਰਿਪੋਰਟ ਲਈ ਸੰਪਰਕ ਕੀਤਾ ਗਿਆ ਸੀ, ਜੋ Manchester ਟਾਊਨਸ਼ਿਪ ਦੇ Greenwood wild life management area ਦੇ ਵਿੱਚ ਸਥਿਤ ਸੀ। Ocean County Prosecutor Office Major Crime Unit, New Jersey State Police Major Crime Unit, New Jersey State Police Crime Scene Investigation Unit, Manchester Township Police Department, Ocean County Sheriff Office Crime Scene Investigation Unit ਅਤੇ New Jersey Conservation Police Department ਦੇ ਜਾਸੂਸਾਂ ਨੇ ਇੱਕ ਮ੍ਰਿਤਕ ਵਿਅਕਤੀ ਨੂੰ ਬਹੁਤ ਜ਼ਿਆਦਾ ਸੜਨ ਦੀ ਹਾਲਤ 'ਚ ਪਾਇਆ। ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ Ocean County Medical Examiner Office ਨੇ ਮ੍ਰਿਤਕ ਵਿਅਕਤੀ ਦਾ ਪੋਸਟਮਾਰਟਮ ਕੀਤਾ। ਮੈਡੀਕਲ ਐਗਜ਼ਾਮੀਨਰ ਨੇ ਸਿੱਟਾ ਕੱਢਿਆ ਕਿ ਵਿਅਕਤੀ ਦੀ ਮੌਤ ਦਾ ਕਾਰਨ ਛਾਤੀ ਤੇ ਕਈ ਗੋਲੀਆਂ ਦੇ ਜ਼ਖਮ ਨੇ ਤੇ ਮੌਤ ਦਾ ਤਰੀਕਾ ਕਤਲ ਸੀ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੀ ਸਹਾਇਤਾ ਦੇ ਨਾਲ ਵਿਅਕਤੀ ਦੀ ਪਛਾਣ ਇੱਕ ਪੁਰਸ਼ ਵਜੋਂ ਕੀਤੀ ਗਈ, ਜਿਸ ਦੀ ਉਮਰ ਪੈਂਤੀ ਸਾਲ ਦੱਸੀ ਗਈ ਤੇ ਉਹ ਭਾਰਤ ਦੇ ਰਹਿਣ ਵਾਲਾ ਕੁਲਦੀਪ ਕੁਮਾਰ ਸੀ। ਓਸ਼ਨ ਕਾਉਂਟੀ ਪ੍ਰੋਸੀਕਿਊਟਰ ਦਫ਼ਤਰ ਮੇਜਰ ਕ੍ਰਾਈਮ ਯੂਨਿਟ ਅਤੇ New Jersey State Police Major Crime Unit ਵੱਲੋਂ ਕੀਤੀ ਗਈ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਕਿ ਕੁਮਾਰ ਦੇ ਪਰਿਵਾਰਕ ਮੈਂਬਰਾਂ ਨੇ ਛੱਬੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਨਿਊਯਾਰਕ ਦੇ Ozone Park 'ਚ ਲਾਪਤਾ ਹੋਣ ਦੀ ਰਿਪੋਰਟ ਦਿੱਤੀ ਸੀ।
ਕਈ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੀ ਪੂਰੀ ਤੇ ਵਿਆਪਕ ਜਾਂਚ ਤੋਂ ਬਾਅਦ ਇਹ ਪਤਾ ਲੱਗਿਆ ਕਿ ਸੌਰਵ ਕੁਮਾਰ, ਗੌਰਵ ਸਿੰਘ, ਨਿਰਮਲ ਸਿੰਘ ਤੇ ਗੁਰਦੀਪ ਸਿੰਘ ਨੇ ਕੁਲਦੀਪ ਕੁਮਾਰ ਦੇ ਕਤਲ ਨੂੰ ਅੰਜਾਮ ਦੇਣ 'ਚ ਇਕੱਠੇ ਤੇ ਇੱਕ ਦੂਜੇ ਨਾਲ ਸਮਰਥਨ ਕੀਤਾ ਸੀ। ਵੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਸੌਰਵ ਕੁਮਾਰ, ਗੌਰਵ ਸਿੰਘ, ਨਿਰਮਲ ਸਿੰਘ ਤੇ ਗੁਰਦੀਪ ਸਿੰਘ ਨੂੰ ਗ੍ਰੀਨਵੁੱਡ, Indiana ਵਿੱਚ ਓਸ਼ੀਅਨ ਕਾਉਂਟੀ ਪ੍ਰੋਸੀਕਿਊਟਰ ਦਫ਼ਤਰ Major Crime Unit, New Jersey State Police Major Crime Unit, Federal Bureau of Investigation ਤੇ ਸਿਟੀ ਆਫ ਗ੍ਰੀਨਵੁੱਡ ਪੁਲਿਸ ਵਿਭਾਗ ਦੇ ਜਾਸੂਸਾਂ ਦੁਆਰਾ ਹਿਰਾਸਤ 'ਚ ਲੈ ਲਿਆ ਗਿਆ। ਉਹਨਾਂ ਨੂੰ Indiana ਦੇ ਫਰੈਂਕਲਿਨ ਵਿੱਚ ਜੌਨਸਨ ਕਾਉਂਟੀ ਜੇਲ੍ਹ 'ਚ ਲਿਜਾਂਦਾ ਗਿਆ, ਜਿੱਥੇ ਉਹਨਾਂ ਨੂੰ New Jersey ਹਵਾਲਗੀ ਤੱਕ ਕੈਦ ਦੇ ਵਿੱਚ ਰੱਖਿਆ ਜਾਵੇਗਾ। ਇਨ੍ਹਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਕੀਤੇ ਗਏ ਜਾਂਚ ਯਤਨ ਕਿਸੇ ਵੀ ਤਰ੍ਹਾਂ ਸ਼ਾਨਦਾਰ ਨਹੀਂ ਸਨ ਤੇ ਸਾਰੀਆਂ ਭਾਗੀਦਾਰ ਏਜੰਸੀਆਂ ਦੁਆਰਾ ਪ੍ਰਦਰਸ਼ਿਤ ਟੀਮ ਵਰਕ ਸੱਚਮੁੱਚ ਕਾਨੂੰਨ ਲਾਗੂ ਕਰਨ 'ਚ ਸਭ ਤੋਂ ਵਧੀਆ ਉਦਾਹਰਨ ਸੀ। ਪ੍ਰੋਸੀਕਿਊਟਰ ਬਲਹਾਈਮਰ ਨੇ ਕਿਹਾ ਕਿ ਸਾਡੇ ਕਾਨੂੰਨ ਲਾਗੂ ਕਰਨ ਵਾਲੇ ਭਾਈਵਾਲਾਂ, ਖਾਸ ਕਰਕੇ ਐਫ ਬੀ ਆਈ ਅਤੇ New Jersey State Police ਨਾਲ ਸਹਿਯੋਗ ਕਰਨ ਨਾਲ ਪੀੜਤ ਦੀ ਪਛਾਣ ਹੋਈ ਤੇ Indiana ਦੇ ਵਿੱਚ ਇਹਨਾਂ ਮੁਲਜ਼ਮਾਂ ਦੀ ਤੇਜ਼ੀ ਨਾਲ ਗ੍ਰਿਫਤਾਰੀ ਹੋਈ। ਉਹਨਾਂ ਨੇ ਇਸ ਜਾਂਚ ਵਿੱਚ ਸਹਾਇਤਾ ਵਾਸਤੇ ਬਾਕੀ ਸਹਾਇਕ ਪੁਲਿਸ ਵਿਭਾਗਾਂ ਦਾ ਸ਼ੁਕਰੀਆ ਅਦਾ ਵੀ ਕੀਤਾ ਹੈ। New Jersey State Police ਦੇ ਸੁਪਰਡੈਂਟ ਕਰਨਲ ਪੈਟਰਿਕ ਜੇ ਕੈਲਹਾਨ ਨੇ ਕਿਹਾ ਕਿ Manchester ਟਾਊਨਸ਼ਿਪ ਵਿੱਚ ਇਸ ਦੁਖਦਾਈ ਕਤਲ ਦੇ ਸੰਬੰਧ ਵਿੱਚ ਵਿਅਕਤੀਆਂ ਵਿਰੁੱਧ ਲਗਾਏ ਗਏ ਦੋਸ਼ ਜਾਸੂਸਾਂ ਦੀ ਅਣਥੱਕ ਵਚਨਬੱਧਤਾ ਅਤੇ ਹਰ ਪੱਧਰ ਤੇ ਕਾਨੂੰਨ ਲਾਗੂ ਕਰਨ ਵਾਲਿਆਂ ਦੇ ਸ਼ਾਨਦਾਰ ਸਹਿਯੋਗੀ ਯਤਨਾਂ ਨੂੰ ਦਰਸਾਉਂਦੀ ਹੈ। ਪੀੜਤਾਂ ਤੇ ਉਹਨਾਂ ਦੇ ਪਰਿਵਾਰਾਂ ਲਈ ਨਿਆਂ ਹਮੇਸ਼ਾ ਤੋਂ ਹੀ ਪੁਲਿਸ ਦੀ ਵੱਡੀ ਤਰਜੀਹ ਰਹੀ ਹੈ। ਪ੍ਰੋਸੀਕਿਊਟਰ ਬਲਹਾਈਮਰ ਕਰਨਲ ਕੈਲਹਾਨ ਨੇ Ocean County Prosecutor Office Major Crime Unit, Ocean County Prosecutor Office High Tech Unit, New Jersey State Police Major Crime Unit, New Jersey State Police Crime Scene Investigation Unit, New Jersey State Police Fugitive Unit, Manchester Township Police Department, Ocean County Sheriff Office Crime Scene Investigation Unit, Federal Bureau of Investigation, Enforcement and Removal Operations and United States Immigration and Customs Enforcement, New Jersey Conservation Police, New York City Police Department, Port Authority of New York, New Jersey Police Department, Hightstown Police Department, City of Greenwood Police Department ਅਤੇ Ocean County Medical Examiner Office ਦੀ ਇਸ ਜਾਂਚ ਦੇ ਸੰਬੰਧ 'ਚ ਸਾਂਝੇ ਅਤੇ ਸਮੂਹਿਕ ਯਤਨਾਂ ਲਈ ਸ਼ਲਾਘਾ ਕੀਤੀ ਹੈ, ਜਿਨ੍ਹਾਂ ਨਾਲ ਇਨ੍ਹਾਂ ਮੁਲਾਜ਼ਮਾਂ ਦੀ ਗ੍ਰਿਫਤਾਰੀ ਤੇਜ਼ੀ ਦੇ ਨਾਲ ਕੀਤੀ ਗਈ। ਜ਼ਿਕਰ ਖਾਸ ਹੈ ਕਿ ਇਹਨਾਂ ਚਾਰਾਂ ਵਿਅਕਤੀਆਂ ਦੇ ਉੱਤੇ ਫਿਲਹਾਲ ਕੇਵਲ ਦੋਸ਼ ਹੀ ਲੱਗੇ ਨੇ, ਜਦੋਂ ਤੱਕ ਅਦਾਲਤ ਦੇ ਵਿੱਚ ਇਹਨਾਂ ਦੋਸ਼ਾਂ ਨੂੰ ਸਿੱਧ ਨਹੀਂ ਕਰ ਦਿੱਤਾ ਜਾਂਦਾ। ਇੱਕ ਪੁਰਾਣੇ ਮਾਮਲੇ ਦੇ ਵਿੱਚ ਅਮਰੀਕਾ ਦੇ ਚੁਣੇ ਗਏ ਰਾਸ਼ਟਰਪਤੀ ਡੋਨਾਲਡ Trump ਨੂੰ ਵੱਡਾ ਝਟਕਾ ਲੱਗਾ ਹੈ। ਇਸ ਮਾਮਲੇ ਦੇ ਵਿੱਚ ਉਹਨਾਂ ਨੇ ਜੋ ਅਪੀਲ ਕੀਤੀ ਸੀ, ਉਸ ਅਪੀਲ ਨੂੰ ਰੱਦ ਕਰ ਦਿੱਤਾ ਹੈ ਤੇ ਪੰਜਾਹ ਲੱਖ ਡਾਲਰ ਜੁਰਮਾਨੇ ਦਾ ਹੁਕਮ ਬਰਕਰਾਰ ਹੈ। ਡੋਨਾਲਡ Trump ਨੇ ਪੰਜਾਹ ਲੱਖ ਡਾਲਰ ਜੁਰਮਾਨਾ ਭਰਨਾ ਸੀ ਤੇ ਉਹ ਹੁਣ ਉਹਨਾਂ ਨੂੰ ਜ਼ਰੂਰ ਭਰਨਾ ਪਵੇਗਾ, ਕਿਉਂਕਿ ਉਹਨਾਂ ਨੇ ਇਸ ਨੂੰ ਮਾਫ ਕਰਵਾਉਣ ਵਾਸਤੇ ਇੱਕ ਅਪੀਲ ਕੀਤੀ ਸੀ। ਉਸ ਅਪੀਲ ਨੂੰ ਮਾਨਯੋਗ ਕੋਰਟ ਨੇ ਰੱਦ ਕਰ ਦਿੱਤਾ ਹੈ।
ਅਮਰੀਕਾ ਦੀ ਇੱਕ ਅਪੀਲ ਅਦਾਲਤ ਨੇ ਜਿਨਸੀ ਸ਼ੋਸ਼ਣ ਮਾਮਲੇ 'ਚ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ Trump ਨੂੰ ਰਾਹਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਅਦਾਲਤ ਨੇ ਸੋਮਵਾਰ ਨੂੰ Trump ਦੀ ਅਪੀਲ ਨੂੰ ਰੱਦ ਕਰ ਦਿੱਤਾ ਤੇ ਉਸ ਫੈਸਲੇ ਨੂੰ ਬਰਕਰਾਰ ਰੱਖਿਆ ਜਿਸ 'ਚ ਉਹਨਾਂ ਨੂੰ ਜਿਨਸੀ ਸ਼ੋਸ਼ਣ ਤੇ ਮਾਨਹਾਨੀ ਲਈ ਲੇਖਕ ਈ ਜੀਨ ਕੈਰੋਲ ਨੂੰ ਪੰਜਾਹ ਲੱਖ ਅਮਰੀਕੀ ਡਾਲਰ ਦਾ ਭੁਗਤਾਨ ਕਰਨ ਦਾ ਹੁਕਮ ਦਿੱਤਾ ਗਿਆ ਸੀ। ਜਿਊਰੀ ਨੇ ਪਿਛਲੇ ਸਾਲ ਨੌਂ ਦਿਨਾਂ ਤੱਕ ਚੱਲੇ ਸਿਵਲ ਮੁਕੱਦਮੇ ਤੋਂ ਬਾਅਦ Trump ਨੂੰ ਦੋਸ਼ੀ ਪਾਇਆ ਤੇ ਉਸ ਤੋਂ ਬਾਅਦ ਇਹ ਹੁਕਮ ਦਿੱਤਾ। Trump ਨੇ ਇਸ ਵਿਰੁੱਧ ਅਪੀਲ ਕੀਤੀ, ਪਰ ਹੁਣ ਉਹਨਾਂ ਦੀ ਅਰਜ਼ੀ ਰੱਦ ਕਰ ਦਿੱਤੀ ਗਈ ਹੈ। Trump ਦੇ ਖਿਲਾਫ ਇਹ ਫੈਸਲਾ ਅਜਿਹੇ ਸਮੇਂ 'ਚ ਆਇਆ ਹੈ ਜਦੋਂ ਦੂਜੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਦੇ ਰੂਪ 'ਚ ਸਹੁੰ ਚੁੱਕਣ ਦੀ ਤਿਆਰੀ ਕਰ ਰਹੇ ਨੇ। U S circuit appeal court ਨੇ ਫੈਸਲਾ ਕੀਤਾ ਹੈ ਕਿ ਕਾਮਨਵੈਲਥ ਈ ਜੀਨ ਕੈਰੋਲ ਦੇ ਮਾਨਹਾਨੀ ਅਤੇ ਜਿਨਸੀ ਸ਼ੋਸ਼ਣ ਵਿੱਚ ਮੈਨਹਟਨ ਜਿਊਰੀ ਵੱਲੋਂ Trump ਤੇ ਲਗਾਏ ਗਏ ਪੰਜਾਹ ਲੱਖ ਅਮਰੀਕੀ ਡਾਲਰ ਦੇ ਹਰਜਾਨੇ ਨੂੰ ਬਰਕਰਾਰ ਰੱਖਿਆ ਗਿਆ ਹੈ। ਇੱਕ ਮੈਗਜ਼ੀਨ ਦੇ ਕਾਮਵੀਜ਼ ਕੈਰੋਲ ਨੇ ਦੋ ਹਜ਼ਾਰ ਤੇਈ ਦੇ ਇੱਕ ਮੁਕੱਦਮੇ 'ਚ ਗਵਾਹੀ ਦਿੱਤੀ ਕਿ ਉੱਨੀ ਸੌ ਛਿਆਨਵੇਂ ਵਿੱਚ ਇੱਕ ਦੋਸਤਾਨਾ ਮੁਲਾਕਾਤ ਦੌਰਾਨ Trump ਨੇ ਉਸ ਦਾ ਜਿਨਸੀ ਸ਼ੋਸ਼ਣ ਕੀਤਾ ਸੀ, ਜਦੋਂ ਖੇਡ-ਖੇਡ 'ਚ ਸਟੋਰ ਦੇ ਡਰੈਸਿੰਗ ਰੂਮ ਦੇ ਵਿੱਚ ਉਹ ਦਾਖਲ ਹੋ ਗਏ। Trump ਨੇ ਵਾਰ-ਵਾਰ ਇਸ ਗੱਲ ਤੋਂ ਇਨਕਾਰ ਕੀਤਾ ਹੈ ਕਿ ਅਜਿਹੀ ਕੋਈ ਘਟਨਾ ਨਹੀਂ ਵਾਪਰੀ। ਸਾਲ ਦੋ ਹਜ਼ਾਰ ਚੌਵੀ ਖਤਮ ਹੋ ਗਿਆ ਹੈ ਤੇ ਦੋ ਹਜ਼ਾਰ ਪੱਚੀ ਵਾਸਤੇ ਇੱਕ ਖੁਸ਼ਖਬਰੀ ਹੈ। ਦਰਅਸਲ ਦੋ ਹਜ਼ਾਰ ਪੱਚੀ ਦੇ ਵਿੱਚ ਗੈਸ ਦੀਆਂ ਕੀਮਤਾਂ ਘਟਣ ਦੀ ਉਮੀਦ ਹੈ। ਗੈਸ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਕਟੌਤੀ ਕੀਤੀ ਜਾ ਰਹੀ ਹੈ ਤੇ ਭਵਿੱਖਬਾਣੀ ਕੀਤੀ ਜਾ ਰਹੀ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇਹ ਕਟੌਤੀ ਬਰਕਰਾਰ ਰਹੇਗੀ। ਟਰੈਕਿੰਗ ਸੇਵਾ ਗੈਸ ਬਡੀ ਨੇ ਅੰਕੜੇ ਪੇਸ਼ ਕੀਤੇ ਨੇ। ਮੋਟਰ ਸਵਾਰ ਦੋ ਹਜ਼ਾਰ ਪੱਚੀ 'ਚ ਅਮਰੀਕੀ ਗੈਸ ਦੀਆਂ ਕੀਮਤਾਂ 'ਚ ਮਾਮੂਲੀ ਕਮੀ ਦੀ ਉਮੀਦ ਕਰ ਸਕਦੇ ਨੇ, ਕਿਉਂਕਿ ਮਹਿੰਗਾਈ ਘੱਟ ਹੋ ਰਹੀ ਹੈ ਤੇ ਘਰੇਲੂ ਤੇਲ ਉਤਪਾਦਨ ਦੇ ਵਿੱਚ ਤੇਜ਼ੀ ਆ ਰਹੀ ਹੈ। ਸਾਲ ਦੇ ਪਹਿਲੇ ਅੱਧ ਵਿੱਚ ਬਹੁਤ ਜ਼ਿਆਦਾ ਤੇਜ਼ੀ ਆਉਣ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਦੂਜੇ ਅੱਧ ਵਿੱਚ ਪੰਪਾਂ ਤੇ ਕੀਮਤਾਂ ਘਟੀਆਂ ਨੇ। ਟ੍ਰਿਪਲ ਏ ਨੇ ਇਹ ਡਾਟਾ ਜਾਰੀ ਕੀਤਾ ਹੈ। ਟਰੈਕਿੰਗ ਸੇਵਾ ਗੈਸ ਬਡੀ ਦੇ ਅਨੁਸਾਰ ਦੇਸ਼ ਭਰ ਵਿੱਚ ਇੱਕ ਗੈਲਨ ਨਿਯਮਿਤ ਗੈਸ ਹੁਣ ਔਸਤਨ ਦੋ ਦਸ਼ਮਲਵ ਅਠਾਨਵੇਂ ਅਮਰੀਕੀ ਡਾਲਰ ਪ੍ਰਤੀ ਗੈਲਨ ਹੈ, ਜੋ ਕਿ ਇੱਕ ਸਾਲ ਪਹਿਲਾਂ ਨਾਲੋਂ ਲਗਭਗ ਬਾਰਾਂ ਸੈਂਟ ਘੱਟ ਹੈ। ਔਸਤ ਅਮਰੀਕੀ ਕੀਮਤ ਦੋ ਦਸ਼ਮਲਵ ਨੜਿੰਨਵੇਂ ਅਮਰੀਕੀ ਡਾਲਰ ਹੈ। ਹਾਲਾਂਕਿ ਬਾਲਣ ਦੀਆਂ ਕੀਮਤਾਂ ਖੇਤਰ ਅਤੇ ਰਾਜ ਦੇ ਆਧਾਰ ਤੇ ਵਿਆਪਕ ਤੌਰ ਤੇ ਵੱਖ-ਵੱਖ ਹੋ ਸਕਦੀਆਂ ਨੇ। ਗੈਸ ਬਡੀ ਨੇ ਨਵੀਂ ਰਿਪੋਰਟ 'ਚ ਕਿਹਾ ਹੈ ਕਿ ਹਵਾਈ ਦੇ ਵਿੱਚ ਡਰਾਈਵਰਾਂ ਨੂੰ ਆਮ ਵਾਂਗ ਚਾਰ ਦਸ਼ਮਲਵ ਸੰਤਾਲੀ ਡਾਲਰ ਪ੍ਰਤੀ ਗੈਲਨ ਤੇ ਸਭ ਤੋਂ ਵੱਧ ਕੀਮਤਾਂ ਦਾ ਸਾਹਮਣਾ ਕਰਨਾ ਪੈਣਾ ਹੈ। ਇਸ ਤੋਂ ਬਾਅਦ ਕੈਲੀਫੋਰਨੀਆ ਦੇ ਵਿੱਚ ਚਾਰ ਦਸ਼ਮਲਵ ਸਤਾਈ ਡਾਲਰ ਤੇ ਵਾਸ਼ਿੰਗਟਨ ਦੇ ਵਿੱਚ ਤਿੰਨ ਦਸ਼ਮਲਵ ਇਕਿਆਸੀ ਡਾਲਰ ਦੀ ਕੀਮਤ ਹੈ। ਸਭ ਤੋਂ ਸਸਤੀ ਗੈਸ ਓਕਲਾਹੋਮਾ ਦੇ ਵਿੱਚ ਦੋ ਦਸ਼ਮਲਵ ਇਕਵੰਜਾ ਡਾਲਰ, ਮਿਸਿਸਿਪੀ 'ਚ ਦੋ ਦਸ਼ਮਲਵ ਪਚਵੰਜਾ ਡਾਲਰ ਤੇ ਟੈਕਸਾਸ ਦੇ ਵਿੱਚ ਦੋ ਦਸ਼ਮਲਵ ਉਣਾਹਠ ਡਾਲਰ ਮਿਲਦੀ ਹੈ। ਗੈਸ ਬਡੀ ਦੇ ਪੈਟਰੋਲੀਅਮ ਵਿਸ਼ਲੇਸ਼ਣ ਦੇ ਮੁਖੀ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਕਿ ਕੁਝ ਹਫ਼ਤਿਆਂ ਬਾਅਦ ਰਾਸ਼ਟਰੀ ਔਸਤ ਨੇ ਆਪਣਾ ਰਸਤਾ ਬਦਲ ਲਿਆ ਹੈ।
ਜਿਵੇਂ ਕਿ ਦੋ ਹਜ਼ਾਰ ਚੌਵੀ ਨੂੰ ਸਾਰਾ ਕੁਝ ਖਤਮ ਕੀਤਾ ਜਾ ਰਿਹਾ ਹੈ ਤੇ ਘਟਾਇਆ ਵੀ ਜਾ ਰਿਹਾ ਹੈ। ਗੈਸ ਬੱਡੀ ਨੂੰ ਉਮੀਦ ਹੈ ਕਿ ਦੋ ਹਜ਼ਾਰ ਪੱਚੀ ਵਿੱਚ ਬਾਲਣ ਦੀਆਂ ਕੀਮਤਾਂ 'ਚ ਕਮੀ ਜਾਰੀ ਰਹੇਗੀ। ਦੋ ਹਜ਼ਾਰ ਚੌਵੀ 'ਚ ਔਸਤਨ ਤਿੰਨ ਦਸ਼ਮਲਵ ਤੇਤੀ ਡਾਲਰ ਹੋਣ ਤੋਂ ਬਾਅਦ ਸੀ ਐਨ ਐਨ ਨੇ ਰਿਪੋਰਟ ਕੀਤਾ ਹੈ ਕਿ ਗੈਸ ਬੱਡੀ ਡਾਟਾ ਦਾ ਹਵਾਲਾ ਦਿੱਤਾ ਜਾ ਰਿਹਾ ਹੈ ਕਿ ਇੱਕ ਗੈਲਨ ਨਿਯਮਤ ਬਾਲਣ ਲਈ ਰਾਸ਼ਟਰੀ ਔਸਤ ਅਗਲੇ ਸਾਲ ਤਿੰਨ ਦਸ਼ਮਲਵ ਬਾਈ ਡਾਲਰ ਤੱਕ ਡਿੱਗਣ ਦੀ ਭਵਿੱਖਬਾਣੀ ਕੀਤੀ ਗਈ ਹੈ। ਇਹ ਖਪਤਕਾਰਾਂ ਲਈ ਹੋਰ ਰਾਹਤ ਪ੍ਰਦਾਨ ਕਰ ਸਕਦਾ ਹੈ, ਜੋ ਭੋਜਨ ਤੇ ਕਿਰਾਏ ਵਰਗੀਆਂ ਮੁੱਖ ਚੀਜ਼ਾਂ ਲਈ ਵਧੀਆਂ ਕੀਮਤਾਂ ਦਾ ਸਾਹਮਣਾ ਕਰ ਰਹੇ ਨੇ। ਜ਼ਿਆਦਾਤਰ ਅਰਥਸ਼ਾਸਤਰੀ ਦੋ ਹਜ਼ਾਰ ਪੱਚੀ 'ਚ ਮਹਿੰਗਾਈ 'ਚ ਗਿਰਾਵਟ ਦੀ ਉਮੀਦ ਕਰ ਰਹੇ ਨੇ। ਹਾਲਾਂਕਿ ਬਹੁਤ ਸਾਰੇ ਸਾਵਧਾਨ ਕਰ ਰਹੇ ਨੇ ਕਿ ਚੁਣੇ ਗਏ ਰਾਸ਼ਟਰਪਤੀ ਡੋਨਾਲਡ Trump ਦੇ ਭਾਰੀ ਟੈਰਿਫ ਲਗਾਉਣ ਅਤੇ ਅਨਅਧਿਕਾਰਿਤ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੀ ਧਮਕੀ ਖਪਤਕਾਰਾਂ ਦੀਆਂ ਕੀਮਤਾਂ 'ਚ ਵਾਧਾ ਕਰ ਸਕਦੀ ਹੈ। ਜ਼ਿਕਰ ਖਾਸ ਹੈ ਕਿ ਊਰਜਾ ਸੂਚਨਾ ਪ੍ਰਸ਼ਾਸਕ ਦੇ ਅਨੁਸਾਰ ਅਮਰੀਕਾ ਕੱਚੇ ਤੇਲ ਦਾ ਦੁਨੀਆ ਦਾ ਮੋਹਰੀ ਉਤਪਾਦਕ ਹੈ, ਜੋ ਕਿ ਦੋ ਹਜ਼ਾਰ ਤੇਈ 'ਚ ਔਸਤਨ ਬਾਰਾਂ ਦਸ਼ਮਲਵ ਨੌਂ ਮਿਲੀਅਨ ਬੈਰਲ ਪ੍ਰਤੀ ਦਿਨ ਲੈਂਦਾ ਹੈ। ਦੁਨੀਆ ਭਰ ਦੇ ਕਿਸੇ ਵੀ ਦੇਸ਼ ਦੇ ਲਈ ਇਹ ਇੱਕ ਤਰ੍ਹਾਂ ਦਾ ਰਿਕਾਰਡ ਹੈ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਚਾਰ ਭਾਰਤੀ ਨੌਜਵਾਨਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ, ਪੈਂਤੀ ਸਾਲਾ ਭਾਰਤੀ ਨੌਜਵਾਨ ਦੇ ਕਤਲ ਦੇ ਲੱਗੇ ਦੋਸ਼। ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ Trump ਦੀਆਂ ਮੁਸੀਬਤਾਂ ਨਹੀਂ ਹੋ ਰਹੀਆਂ ਘੱਟ, ਪੰਜਾਹ ਲੱਖ ਡਾਲਰ ਜੁਰਮਾਨੇ ਦਾ ਹੁਕਮ ਬਰਕਰਾਰ। ਗੈਸ ਦੀਆਂ ਕੀਮਤਾਂ ਨੂੰ ਲੈ ਕੇ ਗੈਸ ਬੱਡੀ ਦਾ ਬਿਆਨ, ਦੋ ਹਜ਼ਾਰ ਪੱਚੀ ਦੇ ਵਿੱਚ ਵੀ ਘਟਦੀਆਂ ਰਹਿ ਸਕਦੀਆਂ ਨੇ ਗੈਸ ਦੀਆਂ ਕੀਮਤਾਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।